ਉਪਰੇਸ਼ਨ ਸਰਕਾਰ ਵੱਲੋਂ ਸਪੈਸ਼ਲ ਮੁਹਿੰਮ ਚਲਾਈ ਹੈ ਪਹਿਲਾ ਨਸ਼ਾ ਦੇ ਖਿਲਾਫ ਜਰੀ ਮੁਹਿੰਮ ਚੱਲ ਰਹੀ ਹੈ ਉਹਦੇ ਨਾਲ ਨਾਲ ਨਾਈਟ ਡੋਮਿਨੇਸ਼ਨ ਕੇ ਅੱਜ 10 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲੇਗਾ ਉਪਰੇਸ਼ਨ ਸਾਰੇ ਪੰਜਾਬ ਦੇ ਅੰਦਰ ਸੀਨੀਅਰ ਅਫਸਰਾਂ ਦੀ ਡਿਊਟੀ ਲੱਗੀ ਹੈ ਮੇਰੀ ਪਟਿਆਲੇ ਦੀ ਡਿਊਟੀ ਲੱਗੀ ਹੋਈ ਹੈ ਹੁਣ ਤੋਂ ਅਸੀਂ ਜਿੰਨੇ ਵੀ ਤੁਹਾਡੇ ਸੈਂਸਿਟਿਵ ਪੁਆਇੰਟਸ ਹੈ ਇਲਾਕੇ ਉੱਤੇ ਚੇਤਨ ਕਰਾਂਗੇ ਮੁਲਾਜ਼ਮਾਂ ਦੇ ਨਾਲ ਮਿਲ ਕੇ ਸੀਨੀਅਰ ਅਫਸਰ ਸਾਰੇ ਉਹਨਾਂ ਨੂੰ ਬਰੀਫਿੰਗ ਕਰਾਂਗੇ ਤਾਂ ਕਿ ਪ੍ਰੋਪਰ ਚੈਕਿੰਗ ਹੋਵੇ ਤਾਂ ਜੋ ਕੋਈ ਮਾੜਾ ਅਨਸਰ ਹੈਗਾ ਕਿਸੇ ਵੀ ਤਰੀਕੇ ਨਾਲ ਕੋਈ ਸ਼ਰਾਬਤ ਨਾ ਕਰ ਪਾਏ ਕੋਈ ਕ੍ਰਾਈਮ ਨਾ ਕਰ ਪਾਏ ਪੂਨੋ ਰੋਕਣ ਵਾਸਤੇ ਔਰ ਵੱਤ ਵੱਤ ਚੈਕਿੰਗ ਵਹੀਕਲਸ ਦੀ ਉਹ ਵੀ ਕਰ ਰਹੇ ਸਰ ਢੀਨੇ ਦੇ ਨਾਲ ਬਾਰਡਰ ਲੱਗਦੇ ਆ ਉੱਥੇ ਤੇ ਨਾਕੇ ਵੀ ਲੱਗ ਰਹੇ ਪਈ ਅੱਜ ਰਾਤ ਨੂੰ ਜੀ ਦੋਨੋਂ ਨਾਕੇ ਇੰਟਰ ਸਟੇਟ ਨਾਕੇ ਵੀ ਲਗਾ ਰਹੇ ਆ ਜੀ ਔਰ ਬਾਰਡਰ ਦੇ ਵੀ ਬੜਾ ਆਪਰੇਸ਼ਨਲ ਡਿਟੇਲ ਮੈਂ ਨਹੀਂ ਦਵਾਉਂਗਾ ਕਿੰਨੀ ਕੋਸ ਹੈ ਜੀ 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 ਕਿਤੇ ਕਿਤੇ ਨਾਕਾ ਲੱਗਣਾ ਸਾਡਾ ਸਰਪ੍ਰਾਈਜ਼ ਐਲੀਮੈਂਟ ਹੁੰਦਾ ਓਕੇ ਜੀ ਫਿਰ ਜੇ ਟੀਵੀ ਤੇ ਅਸੀਂ ਦੇ ਦਿੱਤਾ ਤਾਂ ਫਿਰ ਉਹਨੂੰ ਪਤਾ ਲੱਗ ਜਾਣਾ ਫਿਰ ਫਾਇਦਾ ਨਹੀਂ ਜੀ ਜੀ ਤੋਂ ਇਹਨਾਂ ਨੂੰ ਆਪਣੇ ਆਪ ਸ਼ਿਫਟਿੰਗ ਨਾਕੇ ਚੈੱਕ ਪੁਆਇੰਟਾਂ ਤੇ ਆਪਣੇ ਆਪਣੇ ਜਾਣਗੇ ਸਰ ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੈਮੂ ਉਸੇ ਨੂੰ ਲੈ ਕੇ ਜਿਆਦਾ ਸਪੈਸ਼ਲ ਚਲਾਈ ਜਾ ਰਹੀ ਹੈ ਨਸ਼ਾ ਨਸ਼ਾ ਤਾਂ ਚੱਲ ਹੀ ਰਿਹਾ ਹੈ ਨਸ਼ਾ ਤਾਂ ਪੂਰਾ ਪੂਰਾ ਜੰਗੀ ਪਦਾਰਥੇ ਚੱਲ ਰਿਹਾ ਹੈ ਇਹ ਸਪੈਸ਼ਲੀ ਚਲਿਆ ਕਿ ਕ੍ਰਾਈਮ ਨੂੰ ਪ੍ਰੀਵੈਂਟ ਕਰਨ ਵਾਸਤੇ ਰਾਤ ਦੇ ਵੇਲੇ ਸੜਕਾਂ ਡੋਮਿਨੇਟ ਕਰਨ ਨੂੰ ਇਹੋ ਜੇ ਸੈਂਸਿਟਿਵ ਪੁਆਇੰਟ ਆਈਸੋਲੇਟਡ ਪਲੇਸ ਜਿਹੜਾ ਸ਼ਹਿਰ ਰਾਤ ਦੇ ਵੇਲੇ ਕੁਝ ਨਹੀਂ ਹੁੰਦਾ ਉੱਥੇ ਕੋਈ ਕ੍ਰਿਮੀਨਲ ਸ਼ੈਲਟਰ ਲੈ ਲਵੇ ਜਾਂ ਕੋਈ ਐਕਟੀਵਿਟੀ ਕਰ ਜਾਏ ਕੋਈ ਐਂਟੀ ਸੋਸ਼ਲ ਉਹਨਾਂ ਦੇ ਵਾਸਤੇ ਸਪੈਸ਼ਲ ਸਰ ਕੋਈ ਅਲਰਟ ਵਗੈਰਾ ਆਇਆ ਸੀਗਾ ਨਹੀਂ ਕੋਈ ਸਟੇਟ ਵਾਈਡ ਚੱਲੇ ਨਾ ਅਲਰਟ ਤਾਂ ਸਟੇਟ ਵਾਈਡ ਜਿਹੜਾ ਹੈ ਨਾ ਜੀ ਇਹ ਸਰਕਾਰ ਦਾ ਫੈਸਲਾ ਹੈਗਾ ਤੇ ਨਾਲ ਡੀਜੀਪੀ ਸਾਹਿਬ ਦਾ ਹੁਕਮ ਹੈ ਖੁਦ ਡੀਜੀਪੀ ਸਾਹਿਬ ਵੀ ਸ਼ਾਇਦ ਬਾਹਰ ਹੈਗੇ ਅੱਜ ਸੀਨੀਅਰ ਅਫਸਰਾਂ ਨੂੰ ਡਿਊਟੀ ਲੱਗਦੀ ਹੈ ਚੈਕਿੰਗ ਕਰਨ ਦੀ ਸਰ ਤੁਹਾਨੂੰ ਲੱਗੇ ਕਿ ਜਿਹੜਾ ਗੁੱਡ ਨੀਡ ਐ ਨਾ ਉਹ ਰਹੀ ਸੀ ਹਮਨੇ ਉਸ ਨੂੰ ਲੈ ਕੇ ਕਾਫੀ ਪੂਰੀ ਸੂਬੇ ਨੂੰ ਚੋਟਨੀ ਨੂੰ ਭੇਜੀ ਗਈ ਹੈ ਕਿਉਂਕਿ ਇਸ ਤਰ੍ਹਾਂ ਦੇ ਬੜਾ ਬਾਰਾ ਤਾਂ ਕਾਫੀ ਜ਼ਿਆਦਾ ਪੰਜਾਬ 'ਚ ਦੇਖਣ ਨੂੰ ਨਹੀਂ ਸੀ ਦੇਖੋ ਪਟਿਆਲਾ ਜ਼ਿਲ੍ਹੇ 'ਚ ਵੀ ਪਹਿਲਾਂ ਤੋਂ ਵੀ ਮੈਂ ਅੰਦਰ ਆਇਆ ਤੁਸੀਂ ਦੇਖਿਆ ਤੁਸੀਂ ਕਵਰ ਕੀਤਾ ਹੋਣਾ ये एक्सरसाइज चल रही है पहली मार्च तक और पूरे जोर शोर न ये ना एड हो गई है कि रात के वे गाहे बगाए परसों में नाइट डोमीनेशन की नाइट डोमीनेशन का मतलब होंगे कि सड़क सुनी ना रह जाए नाके तो लगता ही हैं साथ रूटीन पर स्पेशल मुहिम चलाए ताकि कोई माड़ा आंसर कोई भी हो चाहे चोर होाकू होर हो किसी ने कोई वारदात न कर जाए ताकि लोगों को अस् सिक्योरिटी मिलेगी ਇਹ ਜੀ ਸਾਹਿਬ ਤੇ ਡਿਪੈਂਡ ਕਰਦਾ ਪਰ ਫਿਲਹਾਲ ਇੱਕ ਕੰਟੀਨਿਊ ਥੈਂਕ ਯੂ ਥੈਂਕ ਯੂ